ਨਾ
ਇਹਨੂੰ ਤੇ ਤਾਰ ਕੇ ਗਏ ਆ, ਮੁੜ ਕੇ ਤੇਲ ਪਵਾਇਆ ਵਾ, ਤੇਲ ਪਵਾਇਆ ਵਾ, ਤੇਲ ਪਵਾ ਕੇ ਭੱਜੇ ਬੰਦੇ, ਤੇਲ ਪਵਾ ਕੇ ਬੰਦੇ ਭੱਜੇ ਨਾ, ਤੇ ਮੁੜ ਕੇ ਕੋਈ ਵਾਪਸ ਮੁੜੇ, ਫਿਰ ਇਹਨੂੰ ਲੈਣ ਆਏ ਆ, ਇਹਨੂੰ ਫਿਰ ਲੈਣ ਆਏ ਆ।
ਮੈਂ ਯਾਰ ਪੈਸਿਆਂ ਦਾ ਨਾ ਪਵਾ ਕੇ ਦੇਣਾ ਉਹਨਾਂ ਨੂੰ। ਮੇਰੇ ਉਹ ਬਾਬਾ ਮੇਰੇ ਕੋਲ ਮੇਰੇ ਪੈਸੇ, ਮੈਂ ਪੈਸੇ ਨਾ ਦਿੰਨਾ ਉਹਨਾਂ ਦੇ, ਉਹਨਾਂ ਦੇ ਤੇਲ ਦੇ।
ਤੂੰ ਨਾਲ ਤੂੰ ਉੱਥੇ, ਅੱਛਾ ਤੂੰ ਆਨੰਦਪੁਰੋਂ ਆ ਕੇ ਤੇਲ ਪਾਉਣ ਕੇ ਉਹਦੇ ਤੂੰ ਇੱਥੇ ਆਇਆ, ਤੂੰ ਤੇ ਤੂੰ ਅੱਗ ਲੱਗਦੀ ਪੰਪ ਨੂੰ?
ਉਹ ਤੇ ਕੀ ਉਹਨਾਂ ਨੂੰ ਉੱਥੇ ਜਾ ਕੇ ਚੇਤਾ ਆਇਆ, ਆਂਦੇ ਅਸੀਂ ਤੇਲ ਪਵਾ ਲਿਆਈਏ ਉੱਥੇ ਜਾ ਕੇ।
ਤੇਰੇ ਤੋਂ ਉਹਨੇ ਪੰਪ ਨੂੰ ਅੱਗ ਲੱਗਦੀ ਆ? ਪੰਪ ਨੂੰ, ਅੱਛਾ ਉੱਥੇ ਜਾ ਕੇ ਚੇਤਾ ਆਇਆ।
ਚੱਲ ਬਾਬਾ ਮੈਂ ਚੜਾ ਕੇ
ਵੀਰ ਜੀ, ਕੀ ਵਾਪਰਿਆ?
ਭਾਜੀ ਇਹ ਤਿੰਨ ਬੰਦੇ ਆਏ ਆ ਘੁਮਾਣਾ ਵੱਲੋਂ, ਤੇਲ ਪਵਾਇਆ ਇਹਨਾਂ ਨੇ, ਇਹਨੂੰ ਬੰਦੇ ਨੂੰ ਰਾਹ 'ਚ ਤਾਰ ਗਏ ਆ, ਇਹਦੇ ਨਾਲ ਦੋ ਸਾਥੀ ਇਹਦੇ, ਠੀਕ ਆ ਜੀ।
ਹਾਂਜੀ।
ਉਹ ਦੋ ਸਾਥੀ ਨੇ ਇੱਥੋਂ ਇਹਨਾਂ ਨੇ ਤੇਲ ਪਾਇਆ 1000 ਰੁਪਏ ਦਾ, ਦੁਕੋਏ ਵੱਲ ਨੂੰ ਭੱਜੇ ਆ। ਮੈਂ ਇਹਨਾਂ ਦੇ ਮਗਰ ਗਿਆ ਵਾਂ, ਉਹਨਾਂ ਦੇ ਮਗਰ ਗਿਆ ਤੇ ਉਹ ਬੰਦੇ ਦੁਕੋਏ ਫੇਰ ਵਾਪਸ ਮੁੜੇ ਇਹਨੂੰ ਲੈਣ ਵਾਸਤੇ, ਤੇ ਸਾਡੇ ਇੱਕ ਬੰਦੇ ਦਾ ਉਹਨੇ ਹੱਥ ਵੜਤਾ
ਹੂੰ ਹੂੰ
ਮੈਂ ਨਹੀਂ ਯਾਰ ਉਹਨਾਂ ਦੇ ਨਾਲ, ਦੋਵਾਂ ਦੇ ਨਾਲ।
ਜੇ, ਠੀਕ ਹੈ ਨਾ। ਉਹ ਦੋ ਮੌਕੇ ਤੇ ਫਰਾਰ ਹੋ ਗਏ ਜੇ, ਤੇ ਆਹ ਸਾਡੇ ਕਾਬੂ ਆ ਗਿਆ ਜੇ। ਇਹ ਪਿੰਡ ਆਪਣਾ ਧੂਲਕਾ ਦੱਸਦਾ ਪਿਆ ਜੇ।
ਤੇਲ ਕਿੰਨੇ ਦਾ ਪਾਇਆ ਇਹਨਾਂ?
1000 ਰੁਪਏ ਦਾ ਭਾਜੀ, ਸਪਲੈਂਡਰ ਮੋਟਰਸਾਈਕਲ ਦੇ ਵਿੱਚ ਪਾਇਆ ਤੇਲ।
ਸਪਲੈਂਡਰ 'ਚ, ਮੋਟਰਸਾਈਕਲ 'ਤੇ, ਠੀਕ ਹੈ ਜੀ।
ਹਾਂਜੀ, ਕਾਲੇ ਰੰਗ ਦਾ ਮੋਟਰਸਾਈਕਲ ਸੀ।
ਹਾਂਜੀ ਹਾਂਜੀ।
ਹਾਂਜੀ ਭਾਜੀ, ਮੇਰਾ ਨਾਮ ਮਨਪ੍ਰੀਤ ਸਿੰਘ
ਤੁਹਾਡਾ ਨਾਂ ਕੀ ਵੀਰ ਜੀ?
ਮੇਰਾ ਨਾ
ਹੈ,
ਇਹ ਪੰਪ ਦਾ ਨਾਂ ਕੀ ਹੈ?
ਸਿਕੰਦਰ ਸਿੰਘ ਦਾ ਪੰਪ, ਬਾਬਾ ਨਾਮਦੇਵ ਫਿਲਿੰਗ ਸਟੇਸ਼ਨ।
ਬਾਬਾ ਬਾਬਾ ਨਾਮ ਦਾ ਫਿਲਿੰਗ।
ਮੈਂ ਤੇ ਪਿੰਡ ਚੱਲਿਆ ਸੀ ਯਾਰ।
ਹੁਣ ਉਹ ਜਿਹੜਾ ਮੁੰਡਾ ਜਿਹਦੇ ਸੱਟ ਲੱਗੀ, ਉਹ ਕਿੱਥੇ ਖੜਿਆ ਜੇ?
ਭਾਜੀ ਉਹਨਾਂ ਨੂੰ ਘੁਮਾਣੀ ਖੜਿਆ ਜੇ, ਹਸਪੀਟਲ ਖੜਿਆ।
ਠੀਕ ਹੈ, ਤੇ ਪੁਲਿਸ ਨੂੰ ਇਨਫਾਰਮ ਕਰਤਾ ਤੁਸੀਂ? ਪੁਲਿਸ ਨੂੰ ਇਨਫਾਰਮ ਕਰਤਾ?
ਹਾਂਜੀ ਭਾਈ, ਪੁਲਿਸ ਨੂੰ ਇਨਫੋਰਮ ਕੀਤਾ, ਕਹਿੰਦੇ ਆਉਣ ਲੱਗੇ ਸੀ ਪੰਪ ਤੇ।
ਕਦੋਂ ਦੀ ਇਹ ਵਾਰਦਾਤ ਹੋਈ, ਕਿੰਨਾ ਚਿਰ ਹੋ ਗਿਆ?
ਭਾਜੀ ਇਹ ਕੁਛ 20 ਕੁ ਮਿੰਟ ਹੋ ਗਏ ਜੇ।
ਓਕੇ।
ਹਰਜ।
ਪਿੰਡ ਕਿਹੜਾ?
ਧੂਲਕਾ।
ਕੰਮ ਕਰਦਾ?
ਕੰਮ ਮੋਟਰਸਾਈਕਲਾਂ ਦਾ।
ਮੋਟਰਸਾਈਕਲਾਂ ਦਾ। ਤੇ ਆਇਆ ਕਿੱਥੋਂ ਆਉਣ ਤੂੰ?
ਹੁਣ ਮੈਂ ਉੱਥੇ ਅਨੰਦਪੁਰ ਸਾਹਿਬ ਦਰਸ਼ਨ ਕਰਨ ਗਿਆ।
ਚੰਗੇ ਦਰਸ਼ਨ ਕਰਨ ਗਿਆ, ਇੱਥੇ ਹੱਥ ਕਿਉਂ ਵੱਢਿਆ, ਗੁੱਟ ਕੇ ਵੱਢਿਆ ਉਹਦਾ?
ਉਹ ਤੇ ਬਾਬਾ ਮੈਂ ਤਾਂ ਉਹਨਾਂ ਦੇ ਨਾਲ ਬਹਿ ਕੇ ਆਇਆ, ਹੁਣ ਮੈਨੂੰ ਥੋੜੀ ਨੇ ਵਾਕਫ ਨਹੀਂ, ਮੈਨੂੰ ਥੋੜੀ ਪਤਾ ਹੁਣ ਆਹ ਕੰਮ ਕਰਨਾ।
ਉਹ ਵਾਕਿਫ ਆ ਤੇਰੇ? ਚਲੋ।
ਮੇਰੇ ਛੋਟੇ ਭਰਾ ਦਾ ਪੈਟਰੋਲ ਪੰਪ ਆ, ਨਾਲ ਮੇਰਾ ਗੁਰਕੀਰਤ ਸਿੰਘ ਪਾਰਟਨਰ ਆ।
ਅੱਛਾ ਜੀ। ਠੀਕ ਹੈ ਜੀ।
ਤੇ ਮੈਂ ਜਦੋਂ ਇੱਥੇ ਘਟਨਾ ਹੋਈ, ਉਸ ਵੇਲੇ ਫੋਨ ਗਿਆ ਵਾ ਤੇ ਮੈਂ ਉਸੇ ਵੇਲੇ ਆ ਗਿਆ ਵਾ।
ਅੱਛਾ ਜੀ। ਹਾਂਜੀ।
ਤੇ ਇਹਨਾਂ ਨੇ ਮਤਲਬ ਤਿੰਨਾਂ ਨਿਹੰਗਾਂ ਨੇ ਤੇਲ ਪਵਾਇਆ ਵਾ ਤੇ ਉਹਦੇ ਵੀ ਗੂਗਲ ਪੇ ਕਰ ਦਿੰਦੇ ਆ, ਤੇ ਮੁੜ ਕੇ ਲਿਖੇ ਜੋ ਦੌੜੇ, ਇੱਕ ਨੂੰ ਨਾ ਧਾਰ ਦਿੱਤਾ ਜਿਹਦੇ ਕੋਲ ਡੰਡੇ ਛੋਟੇ ਹਥਿਆਰ ਹੀ ਜਿਹਦੇ ਕੋਲ।
ਅੱਛਾ ਜੀ। ਅੱਛਾ ਜੀ। ਹਾਂ।
ਉਹ ਦੁਬਾਰਾ ਉਹਨੂੰ ਲੈਣ ਆਏ ਆ ਜਦੋਂ ਪੈਟਰੋਲ ਪੰਪ ਦੇ ਲਾਗੋਂ, ਤੇ ਇਹ ਸਾਡੇ ਬੰਦੇ ਪਬਲਿਕ ਪੈ ਗਈ ਆ ਤੇ ਉਹਨਾਂ ਨੇ ਬੰਦੇ ਦਾ ਆਪਣੇ ਗੁਰਕੀਰਤ ਸਿੰਘ ਦਾ ਜਿਹੜਾ ਵਾ ਭੱਜ ਗਏ, ਮੁੜ ਕੇ ਵਾਪਸ ਇੱਕ ਬੰਦਾ ਰਹਿ ਗਿਆ ਨਾ, ਉਹਨੂੰ ਲੈਣ ਆਏ ਆ।
ਅੱਛਾ। ਤੇਲ ਪਾ ਕੇ ਪਹਿਲਾਂ ਭੱਜ ਗਏ ਆ? ਅੱਛਾ, ਉਹ ਫਿਰ ਜਿਹੜੇ ਲੈਣ ਆਏ ਉਹਨਾਂ ਨੇ ਹਥਿਆਰ ਨਾਲ ਕੀਤਾ ਹਮਲਾ ਕਿ ਜਾਂ ਜਿਹੜਾ ਰਹਿ ਗਿਆ ਸੀ?
ਨਹੀਂ, ਜਿਹੜੇ ਲੈਣ ਆਏ ਵਾਪਸ ਉਹਨਾਂ ਨੇ ਹਮਲਾ ਕੀਤਾ।
ਉਹਨਾਂ ਨੇ ਹਮਲਾ ਕੀਤਾ। ਇਹ ਜਿਹੜੀ ਗੁੱਟ ਤੇ ਸੱਟ ਲੱਗੀ, ਕਾਫੀ ਜ਼ਿਆਦਾ ਵੱਢਿਆ ਗਿਆ?
ਬਹੁਤ ਜ਼ਿਆਦਾ ਹੱਥ ਕਾਫੀ ਵੱਢਿਆ ਗਿਆ ਜੀ।
ਕਿਹੜੇ ਹਸਪਤਾਲ ਲੈ ਕੇ ਗਏ ਨੇ?
ਅਮਨਦੀਪ ਲੈ ਕੇ ਗਏ ਉਹਨੂੰ।
ਕਿੰਨੀ ਕੁ ਉਮਰ ਹੈ ਜਿਨ੍ਹਾਂ ਦੇ ਸੱਟ ਲੱਗੀ ਹੈ?
ਉਹਦੀ ਉਮਰ ਹੋਣੀ ਹੈ ਜੀ 24-25 ਸਾਲ ਦੇ, 23-24 ਸਾਲ ਦੇ ਲਗਭਗ।
ਜਿਹੜੇ ਮਾਲਕ ਨੇ ਉਹਨਾਂ ਦਾ ਬੇਟਾ ਹੈ?
ਇਹ ਨਹੀਂ ਮਾਲਕ, ਮਤਲਬ ਜਿਹੜੇ ਸਾਡੇ ਮਾਮੇ ਦਾ ਪੋਤਾ ਵਾ, ਉਹ ਵੀ ਨਾਲ ਪਾਰਟਨਰ ਆ, ਮੇਰੇ ਬ੍ਰਦਰ ਦੇ ਨਾਲ ਪਾਰਟਨਰ ਵਾ।
ਠੀਕ ਹੈ ਜੀ। ਤੁਹਾਨੂੰ ਕੀ ਲੱਗਦਾ ਆਪਣੇ ਪਿਆਰੀ ਸਾਹਿਬ ਵੀ ਇਹ ਦਿਨੋਂ ਦਿਨ ਘਟਨਾਵਾਂ ਵੱਧ ਰਹੀਆਂ, ਕੱਲ ਵੀ ਕਤਲ ਹੋਇਆ ਪੈਟਰੋਲ ਪੰਪ ਤੇ?
ਇਹ ਜੀ ਜੋ ਹਾਲਾਤ ਹੁਣ ਹੋ ਗਏ ਨਾ, ਇਹੋ ਜਿਹੇ ਹਾਲਾਤ ਕਦੀ ਹੋਏ ਨਹੀਂ, ਇਹੋ ਜਿਹੇ ਹਾਲਾਤ ਨਹੀਂ ਕਦੀ ਹੋਏ। ਹੁਣ ਤੇ ਕੋਈ ਸੇਫ ਨਹੀਂਗਾ, ਦੁਕਾਨ 4 ਵਜੇ 5 ਵਜੇ ਨਿਕਲ ਕੇ ਵੀ ਸੇਫ ਨਹੀਂਗਾ।
ਇਹ ਕਿੰਨੇ ਵਜੇ ਦੀ ਘਟਨਾ ਹੈ?
ਇਹ ਹੁਣ ਤੋਂ ਇੱਕ ਘੰਟਾ ਪਹਿਲੋਂ ਦੀ ਗੱਲ ਆ, ਤਕਰੀਬਨ ਨੀਅਰ ਅਬਾਊਟ।
ਦੋ ਨਿਹੰਗ ਆਏ ਆ।
ਹਾਂਜੀ।
ਇੱਕ ਨੂੰ ਪਿੱਛੇ ਤਾਰ ਦਿੱਤਾ ਕਿਤੇ।
ਅੱਛਾ, ਤਿੰਨ ਜਾਣੇ ਸੀ?
ਤੇ ਉਹ ਤਿੰਨ ਜਣੇ ਉਹ ਰਾਹ 'ਚ ਜਦੋਂ ਘੇਰੇ, ਉਦੋਂ ਦੱਸਿਆ ਵੀ ਇੱਥੇ ਦੋ ਜਣੇ ਆਏ ਆ।
ਅੱਛਾ ਜੀ।
ਤੇ 1000 ਰੁਪਏ ਦਾ ਤੇਲ ਪਾਇਆ ਵਾ।
ਅੱਛਾ।
ਤੇ ਉਹ ਆਂਦੇ ਗੂਗਲ ਪੇ ਕਰਨੇ, ਦੂਜੇ ਮੁੰਡੇ ਨੇ ਗਾੜੀ ਹੋਏ ਆ।
ਹਾਂ।
ਤੇ ਉਹ ਜਦੋਂ ਹੋਣ ਲੱਗੇ ਤੇ ਮੁੜ ਕੇ ਉਹਨਾਂ ਸਟਾਰਟ ਕਰਕੇ ਦੌੜ ਗਏ ਆ, ਮਗਰ ਮੋਟਰਸਾਈਕਲ ਆਇਆ।
ਅੱਛਾ। ਹਾਂ।
ਤੇ ਰਾਹ 'ਚ ਇੱਕ ਨਿਹੰਗੀ ਸੀ, ਉਹਨੂੰ ਘੇਰਿਆ, ਉਹਨੂੰ ਲੈਣ ਆਉਣ ਪਿੱਛੋਂ ਲੈਣ ਆਏ ਆ ਪਹਿਲੋਂ, ਫੇਰ ਵੇਖ ਕੇ ਵਾਪਸੀ ਮੁੜ ਗਏ ਆ।
ਹਾਂ।
ਤੇ ਫੇਰ ਇਹਨੂੰ ਘੇਰਿਆ ਤੇ ਗਾੜੀ ਜਾ ਕੇ ਮੁੰਡਾ ਜਿਹੜਾ ਮਾਲਕੀ ਹੋਣ ਡਿਆ ਉਹਦੇ, ਉਹ ਗੁਰਕੀਰਤ।
ਕਿਹੜਾ ਕੀ ਨਾਂ ਸੀ ਉਹਦਾ? ਪੁੱਤਰ?
ਸਾਹਿਬ ਸਿੰਘ।
ਪਿੰਡ?
ਬਾਗੇ।
ਉਹਦੇ ਜ਼ਿਆਦਾ ਗੁੱਟ ਦੇ ਉੱਤੇ ਫਿਰ
ਹਾਂ, ਉਹਦੇ ਮਾਰੀ ਆ। ਉਹ ਗੱਡੀ ਵਿੱਚ ਆਉਣ ਡੇ ਸੀ, ਉਹ ਨਾਲੇ ਉਹਦੀ ਭੂਆ ਸੀ। ਉਹ ਜਦੋਂ ਉਤਰਿਆ ਜਦੋਂ,
ਐਸਾ ਉਹਨਾਂ ਨੇ ਗਾੜੀਆਂ ਘੇਰਿਆ ਜਦੋਂ।
ਇਹ ਜਿਹੜਾ ਹਮਲਾ ਕੀਤਾ ਇੱਕੋ ਨਿਹੰਗ ਨੇ ਕੀਤਾ ਜਾਂ ਤਿੰਨਾਂ ਨੇ ਕੀਤਾ?
ਹਾਂ, ਜਦੋਂ ਘੇਰਿਆ। ਨਹੀਂ, ਤਿੰਨ ਹੀ, ਦੋ ਹੀ, ਦੋਵਾਂ ਨੇ ਕੀਤਾ। ਉਹ ਉੱਥੇ ਹੀ ਬਸ ਜਿਹੜਾ ਹੋਇਆ। ਅਸੀਂ ਤਾਂ ਇੱਥੇ ਰਹਿ ਗਏ ਨਾ, ਅਸੀਂ ਕਿਹੜਾ ਉੱਥੇ ਪਹੁੰਚੇ ਨਹੀਂ।
ਅੱਛਾ। ਹਾਂ।
ਤੀਜਾ ਸਾਥੀ ਕਿੱਦਾਂ ਫੜਿਆ ਤੁਸੀਂ ਫਿਰ ਉਹਦਾ?
ਉਹ ਇੱਥੇ ਰਾਹ 'ਚ ਹੀ, ਉਹ ਆਂਦਾ ਮੈਂ ਡਾਂਗਾ ਫੜਾਈਆਂ ਵਾ।
ਅੱਛਾ, ਉਹਨੂੰ ਉਤਾਰ ਕੇ ਪਿੱਛੇ ਵੀ।
ਹਾਂ, ਪਿੱਛੇ ਤਾਰ ਕੇ ਫੇਰ ਉਹਨੂੰ ਚੜਾਉਣ ਪਾਉਣਾ ਸੀ।
ਤਿੰਨਾਂ ਜਣਿਆਂ ਕੋ ਦੌੜਿਆ ਨਹੀਂ ਜਾਣਾ।
ਇਹ ਦੱਸਿਆ ਕਿਹੜੇ ਪਿੰਡ ਦਾ ਜਿਹੜਾ ਫੜਿਆ ਵਾ, ਕਿਹੜੇ ਪਿੰਡ ਦਾ ਇਹ?
ਅਜੇ ਪਤਾ ਨਹੀਂ, ਦੱਸਿਆ ਨਹੀਂ ਉਹਨੇ।
ਅੱਛਾ ਜੀ। ਇਹ ਵੀ ਤੁਸੀਂ ਫੜ ਕੇ ਫੜਾਇਆ ਪੁਲਿਸ ਨੂੰ?
ਹਾਂਜੀ।
ਮਸਲਾ ਇਹ ਹੈ ਕਿ ਉਹ ਤਿੰਨ ਨਿਹੰਗ ਸੀਗੇ, ਇੱਕ ਨੂੰ ਅੱਗੇ ਇਹਨਾਂ ਤਾਰ ਦਿੱਤਾ ਤੇ ਦੋਨਾਂ ਨੇ ਇਹਨਾਂ ਕੋਲ 1000 ਰੁਪਏ ਦਾ ਤੇਲ ਪਾਇਆ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਗੂਗਲ ਪੇ ਕਰ ਦਿੰਦੇ ਹਾਂ। ਇਹ ਆਪਣਾ ਨੂੰ ਦੱਸਣ ਲੱਗ ਪਿਆ ਤਾਂ ਓਨੇ ਚਿਰ 'ਚੋਂ ਮੋਟਰਸਾਈਕਲ ਲੈ ਕੇ ਚਲੇ ਗਏ। ਇਹਨੇ ਉਹਦਾ ਪਿੱਛਾ ਕੀਤਾ, ਇਹਨਾਂ ਦੀ ਜਾਮਤ ਹੋਈ, ਉਹਨਾਂ ਨੇ ਇਹਨਾਂ ਦੇ ਕਿਰਪਾਨ ਮਾਰ ਦਿੱਤੀ ਆ, ਸੱਟ ਲੱਗੀ ਆ, ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜਿਹੜੇ ਜਿਹਦੇ ਕਿਰਪਾਨ ਵੱਜੀ ਆ ਗੁੱਟ ਤੇ, ਇਹ ਕੌਣ ਸੀ?
ਇਹ ਗੁਰਕੀਰਤ ਸਿੰਘ ਸੀਗਾ, ਇਹਨਾਂ ਦੱਸਿਆ ਪਿੰਡ ਬਾਘਿਆਂ ਦਾ। ਇਹ ਪਾਰਟਨਰਸ਼ਿਪ ਹੈ ਇਹਦੀ ਪੈਟਰੋਲ ਪੰਪ ਵਿੱਚ।
ਅੱਛਾ ਜੀ। ਹੁਣ ਕਿੱਥੇ ਲੈ ਕੇ ਗਏ ਨੇ ਜੀ ਉਹਨੂੰ?
ਇਹ ਇਹਨਾਂ ਦੇ ਦੱਸਣ ਮੁਤਾਬਕ ਇਹ ਅੰਮ੍ਰਿਤਸਰ ਲੈ ਗਏ।
ਇਹ ਜਿਹੜੇ ਤਿੰਨ ਨਿਹੰਗ ਸੀ, ਇਹ ਮੋਟਰਸਾਈਕਲ ਤੇ ਸੀ?
ਇਹਨਾਂ ਦੇ ਦੱਸਣ ਮੁਤਾਬਕ ਮੋਟਰਸਾਈਕਲ ਤੇ।